ਇਹਦਾ ਦਸ ਕੁ ਦਿਨ ਹੋਏ ਨੇ ਜੀ, ਪੰਦਰਾਂ ਕੁ ਦਿਨ ਜੀ।
ਹੂੰ।
ਦਸ ਪੰਦਰਾਂ ਕੁ ਦਿਨ ਹੋਏ ਨੇ ਜੀ।
ਅੱਛਾ, ਇਹ ਫਿਰ ਕੀ ਕਰਦੇ? ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇਹ ਪਾਰਟ ਮਹਿੰਗਾ ਇੰਨਾ ਇਹ?
ਸਾਨੂੰ ਮਹਿੰਗੇ ਦਾ ਤਾਂ ਪਤਾ ਨਹੀਂ ਜੀ, ਸਾਨੂੰ ਤਾਂ ਜੀ ਫੋਟੋ ਭੇਜਤੀ ਸੀ ਕਿਸੇ ਨੇ ਜੀ।
ਹੂੰ। ਕਿਹਨੇ ਭੇਜੀ ਸੀ ਫੋਟੋ?
ਪ੍ਰਿੰਸ ਨੇ ਜੀ।
ਅੱਛਾ, ਕੀ ਕਹਿੰਦਾ ਵੀ ਇਹ ਪਾਰਟ ਕੱਢ ਕੇ ਤੇ ਫਿਰ ਰ- ਕਿੱਦਾਂ ਚੋਰੀ ਕਰਦੇ ਸੀ ਇਹ?
ਇਹਦਾ ਹੀ ਕੱਢ ਲੈਂਦੇ ਸੀ, ਨੀਚੇ ਲੱਗਿਆ ਹੁੰਦਾ ਸੀਗਾ ਕਾਰਡ ਜੀ ਇਹ।
ਅੱਛਾ, ਤੁਹਾਨੂੰ ਪਤਾ ਸੀ ਵੀ ਇੱਦਾਂ ਚੋਰੀ ਹੁੰਦਾ, ਵੀ ਨਿਕਲ ਜਾਂਦਾ ਇਹ?
ਨਿਕਲਦਾ ਤਾਂ ਨਹੀਂ ਤਾ ਜੀ ਇਹ।
ਅੱਛਾ।
ਹਾਂ।
ਹੈ ਪਛਤਾਵਾ ਕਿ ਹੁਣ ਚੋਰੀ ਕੀਤੀ ਹੈ, ਹੁਣ ਪਰਚਾ ਹੋਇਆ?
ਉਹ ਗਲ ਗਲਤੀ ਹੋ ਗਈ ਜੀ ਬਹੁਤ ਵੱਡੀ।
ਕੋਈ ਨਸ਼ਾ ਪੱਤਾ ਵੀ ਕਰਦਾ?
ਨਾ ਜੀ।
ਕਿੰਨਾ ਪੜ੍ਹਿਆ, ਕਿੰਨਾ ਹੋਇਆ?
ਬਾਰਾਂ ਜੀ।
ਉਮਰ ਕਿੰਨੀ ਹੈ?
ਇਕੱਤੀ ਸਾਲ ਜੀ।
ਇਹਦੇ 'ਚ ਦੱਸਣ ਵਾਲੀ ਗੱਲ ਇਹ ਹੈ ਕਿ ਮਾਣਯੋਗ ਐਸਐਸਪੀ ਸ਼੍ਰੀ ਸਰਤਾਜ ਚਹਿਲ ਆਈਪੀਐਸ ਐਸਐਸਪੀ ਸੰਗਰੂਰ ਸਾਹਿਬ ਦੀ ਸੁਪਰਵਿਜ਼ਨ ਹੇਠ ਜਿਹੜੀ ਸਾਡੀ ਸੀਆਈਏ ਦੀ ਟੀਮ ਹੈ, ਜਿਹਦੇ 'ਚ ਹੈੱਡ ਕਰਦੇ ਨੇ ਐਸਪੀ ਦਵਿੰਦਰ ਸਿੰਘ ਅਤਰੀ, ਡੀਐਸਪੀ ਡੀ ਦਲਜੀਤ ਸਿੰਘ ਤੇ ਇੰਸਪੈਕਟਰ ਸੰਦੀਪ। ਇਹ ਪੂਰੇ ਪੰਜਾਬ ਦੇ ਵਿੱਚ ਇੱਕ ਨਾ ਮੋਬਾਈਲ ਟਾਵਰਸ ਦੇ ਅ, ਇੱਕ ਇਕਵਿਪਮੈਂਟ ਦੇ ਵਿੱਚ ਇੱਕ ਕੋਈ ਚਿੱਪ ਪੈਂਦੀ ਸੀ, ਉਹਨਾਂ ਦੀਆਂ ਚੋਰੀਆਂ ਬਹੁਤ ਵੱਧ ਗਈਆਂ ਸੀ ਤੇ ਆਪਣੇ ਆਲੇ ਦੁਆਲੇ ਪੰਜ ਸੱਤ ਜ਼ਿਲ੍ਹਿਆਂ 'ਚ ਹੀ ਵੀ ਬਰਨਾਲਾ, ਸੰਗਰੂਰ, ਬਠਿੰਡਾ, ਪਟਿਆਲਾ, ਫਤਿਹਗੜ੍ਹ ਸਾਹਿਬ, ਇੱਥੇ ਸਾਰੇ ਕਿਤੇ ਚੋਰੀ ਹੋ ਰਹੀਆਂ ਸੀਗੀਆਂ। ਤੇ ਛੇਤੀ ਛੇਤੀ ਤੈਨੂੰ ਪਤਾ ਵੀ ਜਿਵੇਂ ਮੁਕੱਦਮੇ ਕਈ ਵਾਰੀ ਦਰਜ ਹੁੰਦੇ ਨਹੀਂ ਹੁੰਦੇ, ਉਹ ਉਹ ਕਾਫੀ ਪਰੇਸ਼ਾਨ, ਉੱਤੋਂ ਪ੍ਰੈਸ਼ਰ, ਤਾਂ ਇਹ ਕਿਸੇ ਜ਼ਿਲ੍ਹੇ ਦੇ ਵੀ ਕਾਬੂ ਨਹੀਂ ਸੀ ਆ ਰਹੇ। ਤੇ ਫਿਰ ਇਹ ਤਫਤੀਸ਼ ਜਿਹੜੀ ਸਾਡੇ ਜ਼ਿਲ੍ਹੇ 'ਚ ਤਿੰਨ ਐਫ ਆਈ ਆਰਾਂ ਲੌਜ ਹੋਈਆਂ ਸੀਗੀਆਂ, ਤੇ ਉਹ ਐਸ ਐਸ ਪੀ ਸਾਹਿਬ ਨੇ ਉਹਦੀ ਇਨਵੈਸਟੀਗੇਸ਼ਨ ਇੰਸਪੈਕਟਰ ਸੀ ਆਈ ਏ ਜਾਂ ਸੀ ਆਈ ਏ ਦੀ ਜਿਹੜੀ ਸੀਨੀਅਰ ਟੀਮ ਹੈ, ਇਹਨਾਂ ਨੂੰ ਇਹ ਦਿੱਤੀ ਇਨਵੈਸਟੀਗੇਸ਼ਨ ਕਰਨ ਲਈ ਵੀ ਇਹਨਾਂ ਨੂੰ ਕਿਸੇ ਹਾਲਤ 'ਚ ਵੀ ਟਰੇਸ ਕਰੋ। ਤਾਂ ਆ ਬਾਰਾਂ ਛੇ ਨੂੰ ਫਿਰ ਇਹਨਾਂ ਨੂੰ ਲੀਡ ਮਿਲੀ, ਤਾਂ ਇਹਨਾਂ ਨੇ ਇਹ ਚਾਰ ਬੰਦੇ ਅ, ਆਪਣੀ ਲੀਡ ਦੇ ਹਿਸਾਬ ਨਾਲ ਇਹਨਾਂ ਨੂੰ ਚਾਰ ਬੰਦਿਆਂ ਨੂੰ ਰਾਉਂਡ ਅਪ ਕੀਤਾ। ਉਹ ਤੁਹਾਨੂੰ ਦੱਸਣਾ ਸੀਗਾ ਕਿ ਉਹ ਜਿਹੜਾ ਡਿਵਾਈਸ ਹੈ, ਉਹ ਜਿਹੜੀ ਚਿੱਪ ਹੈ, ਉਹ ਢਾਈ ਲੱਖ ਰੁਪਏ ਦੀ ਮਤਲਬ ਨਵੀਂ ਆਉਂਦੀ ਹੈ। ਤਾਂ ਇਹਨਾਂ ਨੇ ਸੌ ਤੋਂ ਉੱਤੇ ਵਾਰਦਾਤਾਂ ਮੰਨੀਆਂ, ਜਿਹਦੇ 'ਚ ਤਕਰੀਬਨ ਚਾਲੀ ਪੰਜਾਹ ਮਤਲਬ ਜਿਹੜੀਆਂ ਰਜਿਸਟਰਡ ਇੱਧਰ ਉੱਧਰ ਉਹ ਸਾਰੀਆਂ ਟਰੇਸ ਹੋ ਚੁੱਕੀਆਂ ਤੇ ਇਹਨਾਂ ਤੋਂ ਇਕੱਤੀ ਡਿਵਾਈਸ ਜਿਹੜੇ ਨੇ ਉਹ ਰਿਕਵਰ ਵੀ ਹੋ ਚੁੱਕੇ ਆ। ਤੇ ਹੁਣ ਇਹ ਤਿੰਨ ਦਿਨ ਦੇ ਰਿਮਾਂਡ ਤੇ ਨੇ। ਇਹਨਾਂ ਦਾ ਪ੍ਰੀਵੀਅਸ ਕੋਈ ਜਿਹੜਾ ਕ੍ਰਿਮੀਨਲ ਰਿਕਾਰਡ ਨਹੀਂ ਸਾਹਮਣੇ ਆਇਆ। ਜਿਹੜੀ ਬਹੁਤ ਇੱਕ ਵਧੀਆ ਗੱਲ ਦੱਸਣ ਵਾਲੀ ਹੈ ਕਿ ਇਸ ਉਹਨਾਂ ਕੰਪਨੀਆਂ 'ਚ ਹੀ ਇਹ ਕੰਮ ਕਰਦੇ ਸੀਗੇ। ਉੱਥੇ ਪਹਿਲਾਂ ਜਦੋਂ ਲੱਗੇ ਹੋਏ ਸੀ ਤਾਂ ਉਦੋਂ ਮਾੜੀ ਮੋਟੀ ਚੋਰੀ, ਉੱਥੇ ਕੋਈ ਤਾਰ ਵੇਚ ਲਈ, ਅ, ਕੋਈ ਇੱਧਰ ਛੋਟੀ ਮੋਟੀ, ਤੇ ਫਿਰ ਇਹਨਾਂ ਨੂੰ ਜਦੋਂ ਪਤਾ ਲੱਗਾ ਕਿ ਇੱਕ ਇੰਨਾ ਮਹਿੰਗਾ ਡਿਵਾਈਸ ਹੈ, ਤਾਂ ਇਹਨਾਂ ਦੇ ਦਿਮਾਗ 'ਚ ਆਇਆ ਤੇ ਇਹਨਾਂ ਨੇ ਆਪਸ 'ਚ ਪਲਾਨ ਕਰਕੇ ਇਹਨਾਂ ਚਾਰਾਂ 'ਚੋਂ ਇੱਕ ਪ੍ਰੇਮ ਹੈਗਾ, ਉਹ ਇਹਦਾ ਮਾਸਟਰਮਾਈਂਡ ਹੈ, ਉਹਦੇ ਦਿਮਾਗ 'ਚ ਖੁਰਾਫਾਤੀ ਫਿਰ ਆਈਡੀਆ ਆਇਆ, ਤਾਂ ਉਹਨਾਂ ਨੇ ਫਿਰ ਕੰਪਨੀ ਦੇ ਵਿੱਚ ਹੀ ਕੰਮ ਕਰ ਰਹੇ ਤੇ ਉੱਥੋਂ ਹੀ ਚੋਰੀ ਕਰਨੀ ਸ਼ੁਰੂ ਕੀਤੀ। ਤੇ this is a very good recovery and achievement ਹੈ Sangrur Police ਦੀ ਕਿ ਪੰਜਾਬ ਭਰ ਦੇ ਵਿੱਚ ਗੰਦ ਪਾ ਰਹੇ ਸੀਗੇ ਤੇ ਇਹਨਾਂ ਨੂੰ ਕਾਬੂ ਕੀਤਾ।
ਇਹ ਤੁਸੀਂ।
ਚੋਰੀ ਕਰਦੇ, ਕਿਹਨੂੰ ਵੇਚਦੇ ਸੀ ਸਰ?
ਇਹ ਫਰਦਰ ਇੱਕ ਬੰਦਾ ਨੋਮੀਨੇਟ ਹੋਇਆ ਜੀ ਇਹਦੇ 'ਚ, ਪ੍ਰਿੰਸ ਨਾਂ ਦਾ ਨਾ, ਸ਼ਾਇਦ ਚਮਕੌਰ ਸਾਹਿਬ ਦਾ ਰਹਿਣ ਵਾਲਾ ਰਾਜਪੁਰੇ ਦਾ।
ਪ੍ਰਿੰਸ ਪ੍ਰਿੰਸ ਰਾਜਪੁਰ ਰਾਜ ਰਾਜਪੁਰ।
ਉਹ ਹੁਣ ਭੱਜਿਆ ਹੋਇਆ ਹੈਗਾ, ਉਹਨੂੰ ਵੀ ਛੇਤੀ ਆਪਾਂ ਰਾਊਂਡ ਅਪ ਕਰਾਂਗੇ ਤੇ ਫਿਲਹਾਲ ਉਹ- ਉਹਦੇ ਅਹ, ਬਾਰੇ ਹੀ ਆ ਰਿਹਾ ਸਾਹਮਣੇ ਵੀ ਉਹਨੂੰ ਵੇਚਦੇ ਸੀਗੇ।
ਸਰ, ਜੇ ਸੰਗਰੂਰ ਦੀ ਗੱਲ ਕਰੀਏ, ਸੰਗਰੂਰ 'ਚ ਕਿੰਨੀਆਂ ਚੋਰੀਆਂ ਇਹਨਾਂ ਨੇ ਕਰੀਆਂ ਨੇ?
ਸੰਗਰੂਰ 'ਚ ਤਿੰਨ ਤਾਂ ਸਾਡੀਆਂ ਐਫ ਆਈ ਆਰ ਰਜਿਸਟਰਡ ਨੇ ਤੇ ਕਾਫੀ ਚੋਰੀਆਂ ਇਹਨਾਂ ਨੇ ਕੀਤੀਆਂ ਨੇ ਇੱਥੇ। ਮੈਂ ਤੁਹਾਨੂੰ ਦੱਸ ਰਿਹਾ ਵੀ ਸੌ ਤੋਂ ਵੱਧ ਤਾਂ ਮੰਨਦੇ ਨੇ ਤੇ ਅੱਜ ਛੇ ਸੱਤ ਜ਼ਿਲ੍ਹੇ ਨੇ ਜਿਹੜੀ ਸਾਡੇ ਹਿੱਸੇ ਆਈਆਂ, ਉਸ ਹਿਸਾਬ ਨਾਲ।
ਜਿਹੜੇ ਇਕੱਤੀ ਪਾਰਟ ਰਿਕਵਰ ਕੀਤੇ ਨੇ ਜੀ, ਕਿੱਥੇ ਸਟੋਰ ਕਰਦੇ ਸੀ ਲਿਜਾ ਕੇ ਕੀ?
ਇਕੱਤੀ ਟਾਵਰਾਂ ਦੇ ਨੇ ਗੱਡੀ ਘਰ 'ਚ।
ਮਤਲਬ ਇਹਨਾਂ ਨੇ ਕਾਰ, ਇਹਨਾਂ ਤੋਂ ਇੱਕ ਕਾਰ ਵੀ ਰਿਕਵਰ ਹੋਈ ਹੈ, ਸਵਿਫਟ ਡਿਜ਼ਾਇਰ ਕਾਰ ਵੀ ਰਿਕਵਰ ਹੋਈ ਹੈ। ਉਹ ਮਤਲਬ ਕੱਢ ਕੇ ਉਹ ਕਾਰ 'ਚ ਰੱਖਣਾ ਕਰਨਾ, ਉਹ ਕੋਈ ਐਡਾ ਵੱਡਾ ਡਿਵਾਈਸ ਨਹੀਂ ਹੈਗਾ। ਉਹ ਡਿਵਾਈਸ ਦੇ ਵਿੱਚੋਂ ਇੱਕ ਚਿੱਪ ਹੀ ਹੁੰਦੀ ਹੈ ਜਿਹੜੀ ਇੰਨੀ ਮਹਿੰਗੀ ਹੈ, ਤੇ ਜਿਵੇਂ ਮੋਬਾਈਲ ਦੀ ਚਿੱਪ ਆ ਜਾਂ ਇ- ਇਸ ਤਰ੍ਹਾਂ ਦੀ ਕੋਈ ਚਿੱਪ ਹੈਗੀ ਹੈ ਤੇ ਉਹ ਹੁੰਦੀ ਮਹਿੰਗੀ ਹੈ ਬਹੁਤ।
ਜਿਹੜੇ ਦੋ ਨੋਮੀਨੇਟ ਹੋਏ ਨੇ ਜੀ ਜਿਹੜੇ, ਉਹਨਾਂ ਵਿੱਚੋਂ ਇੱਕ ਨੂੰ ਵੇਚਦੇ ਸੀ ਕਿ ਦੋਨਾਂ ਨੂੰ ਵੇਚਦੇ ਸੀ?
ਦੱਸੋ ਜੀ ਸੰਦੀਪ।
ਇੱਕ ਨੂੰ ਵੇਚਦੇ ਸੀ, ਪ੍ਰਿੰਸ ਨੂੰ ਵੇਚਦੇ ਸੀ, ਜਿਹੜਾ ਦੂਜਾ ਉਹ ਇਹਨਾਂ ਨਾਲ ਚੋਰੀ ਕਰਦਾ ਸੀ, ਉਹ
ਤੇ ਦੂਜਾ ਨੌਕਰੀ ਓਕੇ।
ਰਲ ਕੇ, ਹਾਂ।
ਪ੍ਰੇਮ ਦਾ ਭਰਾ।
ਫਰਦਰ ਮਤਲਬ ਉਹ ਵੀ ਇਹਨਾਂ ਦਾ ਪਾਰਟ ਹੋਣਾ। ਚਾਰ ਤਾਂ ਫੜੇ ਗਏ, ਚਾਰ ਬੰਦੇ ਤਾਂ ਫੜੇ ਗਏ ਜੀ ਇਹਦੇ ਚ, ਤੇ ਮਤਲਬ ਦੋ ਹੋਰ ਨੋਮੀਨੇਟ ਹੋ ਗਏ।
ਟਾਵਰਾਂ ਤੇ ਜੀ ਇਹ।
ਜਿਹੜੇ ਦੋ ਨੋਮੀਨੇਟ ਹੋਏ ਆ, ਉਹਨਾਂ ਚੋਂ ਇੱਕ ਚੋਰੀ ਕਰਨ ਵਾਲਾ ਪਾਰਟਨਰ ਹੈ ਇਹਨਾਂ ਦਾ ਤੇ ਇੱਕ ਜਿਹਨੂੰ ਵੇਚਦੇ ਸੀਗੇ।
ਇਹਨਾਂ ਦੀ ਕਿੰਨੀ ਕੁ ਉਮਰ ਕਿੰਨੀ ਕੁ ਹੈ ਜੀ ਜਿਹੜੇ?
ਸਾਰੇ ਪੱਚੀ ਛੱਬੀ ਸਾਲ ਦੀ ਉਮਰ ਦੇ ਨੇ ਤੇ ਪ੍ਰੀਵੀਅਸ ਕੋਈ ਰਿਕਾਰਡ ਇਹਨਾਂ ਦਾ ਹੈ ਨਹੀਂਗਾ ਕਿਸੇ ਤਰ੍ਹਾਂ ਦਾ ਵੀ ਕ੍ਰਿਮੀਨਲ।
ਸਾਰੇ ਇੱਕੋ ਕੰਪਨੀ 'ਚ ਕੰਮ
ਸਰ ਸਰ ਇਹ ਇਹ ਕੋਈ ਨਸ਼ਾ ਵਗੈਰਾ ਵੀ ਕਰਦੇ ਆ ਜਾਂ ਕੋਈ ਇਸ ਦੇ ਸਾਹਮਣੇ ਆਇਆ ਕੋਈ?
ਨਹੀਂ।
ਕੋਈ ਵੇਖੋ, ਅੱਜ ਕੱਲ੍ਹ ਇਹ ਅਲਾਮਤ ਤੋਂ ਤਾਂ ਕੋਈ ਬਹੁਤ ਘੱਟ ਲੋਕ ਐਵੇਂ ਨੇ ਜਿਹੜੇ ਵਿਹਲੜ ਨੇ, ਉਹ ਘੱਟ ਹੀ ਬਚੇ ਹੋਏ ਨੇ, ਪਰ ਇਹ ਤਾਂ ਫਰਦਰ ਇਹਨਾਂ ਜੇ ਕੋਈ ਟੈਸਟ ਟੁਸਟ ਕਰਾਵਾਂਗੇ ਤਾਂ ਹੀ ਪਤਾ ਲੱਗੂਗਾ।
ਸਰ, ਐਟ ਪ੍ਰੈਜ਼ੈਂਟ ਵੀ ਉੱਥੇ ਮੁਲਾਜ਼ਮ ਸੀ ਉਸ ਕੰਪਨੀ 'ਚ?
ਯੈਸ, ਲਗਾਤਾਰ ਉੱਥੇ ਕੰਮ ਕਰ ਰਹੇ।
ਉਹਨਾਂ ਦਾ ਇੱਕੋ ਕੰਪਨੀ 'ਚ ਨਹੀਂ ਜਾਂ ਵੱਖਰੀਆਂ?
ਨਹੀਂ, you can say different ਚ ਵੀ ਹੈਗੇ ਤੇ ਰਲ ਕੇ ਇਹਨਾਂ ਨੇ ਕੀਤਾ।
ਜਿਹੜੇ ਪਾਰਟ ਵੇਚੇ ਨੇ ਜੀ, ਉਹਦੇ ਕੋਈ ਵੇਚੇ ਤੇ ਪੈਸਾ ਵੀ ਕੋਈ ਰਿਕਵਰ ਹੋਇਆ ਜੀ ਜਾਂ ਕੱਲ?
ਫਿਲਹਾਲ ਨਹੀਂ ਕੋਈ ਐਵੇਂ ਦੀ ਕੈਸ਼ ਰਿਕਵਰੀ ਹੱਲੇ ਨਹੀਂ ਹੋਈ।
ਇਹ ਹੈ ਗਰੁੱਪ ਕਿੰਨੇ, ਚਾਰ ਬੰਦਿਆਂ ਦੀ ਹੈ ਜਾਂ ਗਰੁੱਪ ਹੋਰ ਵੀ ਹੈ ਚੋਰੀ ਕਰਨ ਵਾਲੇ?
ਵੇਖੋ ਨਾ, ਹੁਣ ਇਨਵੈਸਟੀਗੇ ਇਨਵੈਸਟੀਗੇਸ਼ਨ ਚ ਚਾਰ ਤਾਂ ਇਹ ਅਰੈਸਟ ਹੀ ਹੋ ਗਏ, ਚਾਰਾਂ ਤੋਂ ਬਾਅਦ ਇੱਕ ਹੋਰ ਨੋਮੀਨੇਟ ਹੋ ਗਿਆ, ਪੰਜ, ਤੇ ਪਲੱਸ ਜਿਹਨੂੰ ਵੇਚਦੇ ਸੀ, ਤੇ they are on police remand. ਹਲੇ ਤਿੰਨ ਦਿਨ ਦਾ Police ਰਿਮਾਂਡ ਹੈ। ਇਹਨਾਂ ਟਾਈਮ 'ਚ ਜੋ ਹੋਰ ਵੀ ਗੱਲਾਂ ਸਾਹਮਣੇ ਆਉਣਗੀਆਂ ਤਾਂ ਹੋ ਸਕਦਾ ਕੋਈ ਇਹਦੇ ਤੋਂ ਇਲਾਵਾ ਕੋਈ ਹੋਰ ਤਰ੍ਹਾਂ ਦੀਆਂ ਚੋਰੀਆਂ ਵੀ ਕਰਦੇ ਹੋਣ, ਹੋਰ ਵੀ ਕੋਈ ਕ੍ਰਾਈਮ ਕਰਦੇ ਹੋਣ, ਤੇ ਉਹ ਸਾਰੀਆਂ ਗੱਲਾਂ ਸਾਫ਼ ਹੋ ਜਾਣਗੀਆਂ ਰਿਮਾਂਡ ਦੌਰਾਨ।
ਪ੍ਰਿੰਸ ਦੇ ਵੀ ਕੋਈ।